ਦੀਨਾਨਗਰ ਦੇ ਪਿੰਡ ਮਰਾੜਾ ਵਿੱਚ ਆ ਜੀ। ਸੋ ਮਰਾੜਾ ਵਿੱਚ ਬਾਬਾ ਆਸਨ ਜੀ ਦਾ ਪਵਿੱਤਰ ਸਥਾਨ ਆ ਜੀ, ਜਿੱਥੇ ਮਹਾ ਸ਼ਿਵਰਾਤਰੀ ਉਤਸਵ ਜਿਹੜਾ ਵਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਸੋ ਤਿੰਨ ਦਿਵਸੀय ਸਮਾਗਮ ਹੁੰਦਾ ਜੀ। ਤਿੰਨ ਦਿਵਸੀय ਸਮਾਗਮ ਵਿੱਚ ਰੌਣਕਾਂ ਦੇਖਣ ਯੋਗ ਹੁੰਦੀਆਂ ਵਾ। ਸੋ ਹੁਣ ਵੀ ਦੇਖੋ ਤੁਸੀਂ, ਮੰਦਿਰ ਨੂੰ ਬਹੁਤ ਸੁੰਦਰ ਤਰੀਕੇ ਨਾਲ ਸਜਾਇਆ ਗਿਆ ਵਾ ਜੀ। ਸੋ ਤਿਆਰੀਆਂ ਜਿਹੜੀਆਂ ਚੱਲਦੀਆਂ ਪਈਆਂ ਨੇ। ਸੋ ਬਾਬਾ ਜੀ ਦੇ ਪਵਿੱਤਰ ਸਥਾਨ ਤੋਂ ਜਿਹੜੀ ਹੈ ਜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲਦੀ ਆ। ਸੋ ਤਿੰਨ ਦਿਵਸੀय ਜਿਹੜਾ ਸਮਾਗਮ ਆ ਜੀ, ਉਹਦੇ ਵਿੱਚ ਵੀ ਅਲੱਗ-ਅਲੱਗ ਜਿਹੜੇ ਆ ਅਲੱਗ-ਅਲੱਗ ਪੜਾਅ ਹੁੰਦੇ ਆ ਸਮਾਗਮ ਦੇ। ਸੋ ਸਾਰੀਆਂ ਗੱਲਾਂ ਬਾਤਾਂ ਬਾਬਾ ਜੀ ਨਾਲ ਕਰਾਂਗੇ, ਬਾਬਾ ਜੀ ਤੋਂ ਜ਼ਿਆਦਾ ਜਾਣਕਾਰੀ ਲਵਾਂਗੇ। ਸੋ ਇਸ ਸਮਾਗਮ ਵਿੱਚ ਜਿਹੜਾ ਵਾ ਜੀ, ਸਮਾਗਮ ਤੋਂ ਪਹਿਲਾਂ ਜਿਹੜੀਆਂ ਵਾ ਜੀ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ, ਇਲਾਕੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਵਾ ਔਰ ਨੌਜਵਾਨਾਂ ਵੱਲੋਂ ਜੀ ਮਹਾਂਮ੍ਰਿਤੁੰਜੇ ਦਾ ਜਾਪ ਜਿਹੜਾ ਵਾ ਜੀ ਲਗਾਤਾਰ ਕੀਤਾ ਜਾ ਰਿਹਾ ਵਾ। ਸਵੇਰੇ ਤੇ ਸ਼ਾਮ ਜਿਹੜਾ ਵਾ ਜੀ ਜਾਪ ਹੁੰਦਾ ਵਾ। ਸੋ ਪੂਰੇ ਇਲਾਕੇ ਦੇ ਨੌਜਵਾਨ ਜਿਹੜੇ ਆ, ਬੱਚੇ ਆ, ਇੱਥੇ ਆਉਂਦੇ ਨੇ ਔਰ ਜਾਪ ਕਰਦੇ ਨੇ ਔਰ ਬਾਬਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਜੀ। ਸੋ ਮਹਿਲਾਵਾਂ ਔਰ ਇਲਾਕੇ ਦੇ ਲੋਕ ਜਿਹੜੇ ਜੀ ਸਵੇਰੇ ਪ੍ਰਭਾਤ ਫੇਰੀ 'ਚ ਵੀ ਸ਼ਾਮਲ ਹੁੰਦੇ ਨੇ। ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਪ੍ਰਭਾਤ ਫੇਰੀ 'ਚ ਫਾ- ਜਿਹੜੇ ਸ਼ਾਮਲ ਹੁੰਦੇ ਆ ਜੀ। ਸੋ ਮਹਾ ਸ਼ਿਵਰਾਤਰੀ ਉਤਸਵ ਜਿਹੜਾ ਜੀ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਵਾ। ਸੋ ਗੱਲਬਾਤ ਕਰਦੇ ਆ, ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਆ, ਜਿਹੜੇ ਸੇਵਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਜ਼ਿਆਦਾ ਜਾਣਕਾਰੀ ਲੈਣੀ ਆ ਔਰ ਇੱਕ ਇੱਕ ਤਸਵੀਰ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਜਿਹੜੀ ਮਹਾ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਹੋਣੀ ਹੈ ਜੀ, ਜਿਹੜੇ ਸਮਾਗਮ ਹੋਣੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਅੱਜ ਜਿਹੜੀ ਤਿਆਰੀ ਚੱਲਦੀ ਪਈ ਹੈ, ਉਹਦੇ ਬਾਰੇ ਜਿਹੜੀ ਜਾਣਕਾਰੀ ਲੈਣੀ ਬਾਬਾ ਜੀ ਤੋਂ ਜੀ। ਸੇਵਕ ਹੈਗੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਭਾਜੀ, ਕਿੱਦਾਂ ਦਾ ਲੱਗਦਾ? ਮੈਂ ਦੇਖ ਰਿਹਾ ਵੀ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਸਹੀ ਰਸਤੇ ਤੇ ਬਾਬਾ ਜੀ ਲੈ ਕੇ ਆਏ ਨੇ।
ਹਾਂਜੀ ਹਾਂਜੀ, ਇਹ ਬਾਬਾ ਜੀ ਦੀ ਤਾਂ ਮਿਹਰਬਾਨੀ ਹੈ ਜੀ। ਬਾਬਾ ਜੀ ਨੇ ਤੁਹਾਨੂੰ ਚੰਗੇ ਰਾਹ ਲਾਇਆ, ਅਸੀਂ ਹੁਣ ਇਹੀ ਰਾਹ ਲੱਗੇ ਦੇ ਹਾਂ।
ਨੌਜਵਾਨ ਮੈਂ ਦੇਖ ਰਿਹਾ ਵੀ ਮਹਾਮ੍ਰਿਤੁੰਜੇ ਦਾ ਜਾਪ ਕਰਦੇ ਨੇ, ਸਵੇਰੇ ਸ਼ਾਮ ਜਾਪ ਹੁੰਦਾ ਜੀ।
ਹਾਂਜੀ ਹਾਂਜੀ, ਡੇਲੀ ਜੀ।
ਉਹ ਤੁਹਾਡੇ ਇੱਥੇ ਪ੍ਰਭਾਤ ਫੇਰੀ ਵੀ ਹੁੰਦੀ ਹੈ ਔਰ ਸ਼ਿਵਰਾਤਰੀ ਉਤਸਵ ਵੀ ਧੂਮਧਾਮ ਨਾਲ ਕਹਿੰਦੇ ਮਨਾਇਆ ਜਾਂਦਾ ਜੀ।
ਹਾਂਜੀ ਹਾਂਜੀ, ਇਹ ਧੂਮ ਨਾਲ ਜੀ। ਇਹ ਤੁਸੀਂ ਆਏ ਆਉਣਾ ਹੀ ਉਦੋਂ, ਉਦੋਂ ਦੇਖ ਲਿਓ, ਧੂਮ ਧਾਮ ਨਾਲ ਹੁੰਦੀ ਹੈ ਜੀ।
ਕੀ ਕਹੋਗੇ ਭਾਜੀ?
ਬਹੁਤ ਵਧੀਆ ਜੀ, ਬਾਬਾ ਜੀ ਜਿੰਨਾ ਵੀ ਕਰਮ ਕਰਨ ਦੇ ਬਹੁਤ ਅੱਛੇ ਕਰਨ ਦੇ, ਬੱਚਿਆਂ ਨੂੰ ਚੰਗੀ ਰਾਹ 'ਤੇ ਲਾ ਰਹੇ ਨੇ। ਬੱਚੇ ਨਸ਼ਿਆਂ ਤੋਂ ਦੂਰ ਹੋ ਗਏ ਨੇ ਅਤੇ ਸਵੇਰੇ ਸ਼ਾਮ ਦੋਨੋਂ ਟਾਈਮ ਬਹੁਤ ਵਧੀਆ ਪੂਜਾ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਪਿੰਡ ਦਾ ਮਾਹੌਲ ਬਣ ਗਿਆ।
ਸਮੇਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ ਨਾ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬੱਚੇ ਜਿਹੜੇ ਨਸ਼ਿਆਂ 'ਚ ਫਸੇ ਦੇ ਆ, ਉਹ ਤੁਹਾਡੇ ਪਿੰਡ 'ਚ ਖਾਸ ਕਰਕੇ ਮੈਂ ਦੇਖ ਰਿਹਾ ਕਿ ਬੱਚੇ ਚੰਗੇ ਬੰਨੇ ਲੱਗੇ ਆ ਜੀ।
ਹਾਂਜੀ, ਬਹੁਤ ਹੀ ਚੰਗੇ ਨੇ ਬਾਬਾ ਜੀ ਦੀ ਸਹਿਯੋਗ ਨਾਲ ਮ ਪਿੰਡ ਮਰਾੜੇ ਦੇ ਬੱਚੇ ਸਾਰੇ ਹੀ ਵਧੀਆ ਤਰੀਕੇ ਨਾਲ ਚੱਲਦੇ ਆ।
ਕਿਉਂ ਭਾਜੀ, ਕੀ ਕਹੋਗੇ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਬਾਬਾ ਜੀ ਜੋ ਵੀ ਕਰ ਰਹੇ ਆ, ਬਹੁਤ ਹੀ ਵਧੀਆ ਕਰ ਰਹੇ ਆ।
ਬਹੁਤ ਵਧੀਆ ਹੋ ਰਿਹਾ।
ਹਾਂਜੀ।
ਹਾਂਜੀ, ਬਹੁਤ ਵਧੀਆ।
ਕਿਉਂ ਭਾਜੀ?
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਕਿੰਨਾ ਵਧੀਆ ਮੰਦਰ ਦੀ ਰੌਣਕ ਵਧਾਈ ਹੈ ਬਾਬਾ ਜੀ ਨੇ। ਬਾਕੀ ਮੁੰਡਿਆਂ ਨੂੰ ਚੰਗੇ ਕੰਮ ਲਾਇਆ, ਤੁਹਾਡੇ ਸਾਹਮਣੇ ਸਾਰਾ ਕੁਛ ਚੱਲ ਰਿਹਾ।
ਵਾਤਾਵਰਨ ਮੈਂ ਦੇਖ ਰਿਹਾ ਤੁਹਾਡੇ ਅਲੱਗ ਬਣਿਆ ਦਾ ਜੀ, ਇੱਕ ਸ਼ਾਂਤੀ ਜੀ ਬਿਲਕੁਲ ਬਿਲਕੁਲ।
ਸਵੇਰੇ ਸ਼ਾਮ ਵਧੀਆ ਪਾਠ ਪੂਜਾ ਹੋ ਰਿਹਾ, ਤੁਹਾਡੇ ਸਾਹਮਣੇ ਮੁੰਡੇ ਬੈਠੇ ਆ, ਬਹੁਤ ਵਧੀਆ।
ਇਹ ਇੱਕ ਇੱਕ ਅਲੱਗ ਫੀਲਿੰਗ ਜਿਹੜੀ ਇੱਥੇ ਹੁੰਦੀ ਆ ਕੇ ਭਾਜੀ, ਹੈ ਨਾ ਜੀ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਫੀਲਿੰਗ ਹੁੰਦੀ ਇੱਥੇ ਆਣ ਕੇ, ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਅਸੀਂ ਕਿਸੇ ਧਾਰਮਿਕ ਸਥਾਨ 'ਤੇ ਅੱਛੀ ਜਗ੍ਹਾ 'ਤੇ ਆਏ ਹੋਏ ਹਾਂ।
ਬਿਲਕੁਲ ਬਿਲਕੁਲ। ਧੰਨਵਾਦ ਭਾਜੀ।
Thank you.
ਸੋ ਇਹ ਗੱਲਬਾਤ ਕਰ ਰਹੇ ਸੀ ਜੀ ਬਾਬਾ ਜੀ ਦੇ ਸੇਵਕ ਨੇ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਆ। ਸੋ ਹੋਰ ਵੀ ਕੋਈ ਸੇਵਕ ਹੈਗੇ ਆ। ਬ੍ਰਦਰ, ਨੌਜਵਾਨ ਹੋ ਤੁਸੀਂ, ਖਾਸ ਗੱਲ ਜਿਹੜੀ ਮੈਂ ਦੇਖ ਰਿਹਾ ਕਿ ਬਾਬਾ ਜੀ ਨੇ ਨੌਜਵਾਨਾਂ ਨੂੰ ਸਹੀ ਦਿੱਤੇ। ਅੱਜ ਦਾ ਜਿਹੜਾ ਸਮਾਂ ਵਾ, ਨੌਜਵਾਨ ਲੱਗਦੇ ਨਹੀਂ ਆਖੇ ਜੀ, ਪਰ ਕਿਤੇ ਨਾ ਕਿਤੇ ਤੁਸੀਂ ਲੋਕ ਜਿਹੜੇ ਸਹੀ ਰਸਤੇ ਲੱਗੇ ਹੋਏ।
ਹਾਂਜੀ, ਬਾਬਾ ਜੀ ਨੇ ਸ਼ੁਰੂ ਤੋਂ ਸਾਡੇ ਬੱਚਿਆਂ ਨੂੰ, ਮਤਲਬ ਸਾਡੇ ਜਿੰਨੇ ਵੀ ਪਿੰਡ ਦੇ ਬੱਚੇ ਆ ਸਾਰੇ ਮਤਲਬ ਵਧੀਆ ਰਸਤੇ ਚਲੇ ਹੋਏ ਆ। ਜਿੰਨੇ ਵੀ ਜਿਸ ਤਰ੍ਹਾਂ ਆਰਤੀ ਟਾਈਮ ਆਉਂਦੇ ਬੱਚੇ, ਉਸ ਤਰ੍ਹਾਂ ਹੀ ਮਹਾਂਮ੍ਰਿਤੁੰਜੇ ਦਾ ਜਾਪ ਹੁੰਦਾ ਆ ਬਾਰਾਂ ਤਰੀਕ ਤੋਂ ਲੈ ਕੇ ਔਰ ਛੱਬੀ ਤਰੀਕ ਤੱਕ ਸਵੇਰੇ ਔਰ ਸ਼ਾਮੀ ਮਤਲਬ ਜਾਪ ਚੱਲਦਾ ਪਿਆ ਆ ਔਰ ਸਾਰੇ ਮਤਲਬ ਵਧੀਆ ਹਿੰਦੂ ਸੰਸਕ੍ਰਿਤੀ ਨਾਲ ਜੁੜੇ ਹੋਏ ਆ। ਸੋ ਇਸ ਤਰ੍ਹਾਂ ਹੀ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਮੇਰੇ ਅਕੋਰਡਿੰਗ ਵੈਸੇ। Thank you.
ਬਿਲਕੁਲ ਬਿਲਕੁਲ, ਸਮੇਂ ਦੀ ਜ਼ਰੂਰਤ ਹੈ ਜੀ ਕਿਤੇ ਨਾ ਕਿਤੇ। ਸੋ ਬਾਬਾ ਜੀ ਵੱਲੋਂ ਜਿਹੜੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸੋ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਆ ਜੀ, ਬਾਬਾ ਜੀ ਤੋਂ ਵੀ ਜਾਣਦੇ ਆ ਮਹਾਂ ਸ਼ਿਵਰਾਤਰੀ ਉਤਸਵ ਤੇ ਜਿਹੜੇ ਕਿਹੜੇ ਕਿਹੜੇ ਪ੍ਰੋਗਰਾਮ ਹੋਣੇ ਇਸ।
ਸੋ ਬਾਬਾ ਜੀ ਦੇ ਜਿਹੜੇ ਸੇਵਕ ਨੇ ਇੱਥੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ ਵੱਲੋਂ ਕਿੱਦਾਂ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਭਾਜੀ?
ਇਹ ਬਹੁਤ ਵਧੀਆ ਉਪਰਾਲਾ ਹੈ ਇਹ, ਜਦ ਕਿ ਹਰ ਸ਼ਿਵਰਾਤਰੀ ਤਰ੍ਹਾਂ ਇਸ ਸਾਲ ਵੀ ਬਾਰਾਂ ਤਰੀਕ ਤੋਂ ਲੈ ਕੇ ਸ਼ਿਵਰਾਤਰੀ ਵਾਲੇ ਦਿਨ ਤੱਕ ਮਹਾਂ ਮ੍ਰਿਤੁੰਜੇ ਜਾਪ ਦਾ ਸਵੇਰੇ ਸ਼ਾਮ ਦੋ ਟਾਈਮ ਜਾਪ ਚੱਲਦਾ। ਇਹਦੇ ਵਿੱਚ ਸਾਰੇ ਬੱਚਿਆਂ ਨੂੰ ਗਲਤ ਰਾਹਾਂ ਤੋਂ ਭਟਕਾਏ, ਜਿਸ ਤਰ੍ਹਾਂ ਕਈ ਗਲਤ ਰਸਤੇ ਜਾਂਦੇ ਆ, ਇਹ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਆ, ਬਹੁਤ ਵਧੀਆ ਰਸਤੇ 'ਚ ਜਾ ਰਹੇ ਆ। ਇਹ ਹੈ ਕਿ ਧਾਰਮਿਕ ਪ੍ਰਵਰਤੀਆਂ ਦੇ ਕਾਰਨ ਇਹਨਾਂ ਦਾ ਬਹੁਤ ਵਧੀਆ ਰੁਝਾਨ ਹੋ ਗਿਆ ਹੋਇਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਮੰਦਰ ਹੀ ਉਹ ਦੇਣਾ।
ਜਿਸ ਤਰ੍ਹਾਂ ਦੇਖਣ ਨੂੰ ਮਿਲਦਾ ਕਿ ਪੰਜਾਬ ਦੇ ਵਿੱਚ ਨਸ਼ਾ ਬੜਾ ਬੋਲਬਾਲਾ ਜੀ, ਮੈਂ ਦੇਖ ਰਿਹਾ ਤੁਹਾਡੇ ਪਿੰਡ ਵਿੱਚ ਖਾਸ ਕਰਕੇ ਜਿਹੜਾ ਜੀ ਬੱਚੇ ਚੰਗੇ ਬੰਨੇ ਲੱਗੇ ਆ, ਚੰਗੇ ਸੰਸਕਾਰ ਲੈ ਰਹੇ ਆ ਜੀ।
ਹਾਂਜੀ ਹਾਂਜੀ, ਇਹ ਬਾਬਾ ਜੀ ਦੀ ਬਦੌਲਤ ਹੈ। ਇਹਨਾਂ ਨੇ ਸਾਰਾ ਬਹੁਤ ਵਧੀਆ ਸਾਈਡ 'ਤੇ ਲਾਏ ਹੋਏ ਬੱਚੇ। ਬੱਚਿਆਂ ਨੂੰ ਮੰਦਰ ਨਾਲ, ਧਰਮ ਨਾਲ, ਸਾਰੀ ਚੀਜ਼ ਨਾਲ ਬਹੁਤ ਪਿਆਰ ਹੈ। ਬਹੁਤ ਅੱਛੀ ਤਰ੍ਹਾਂ ਇੱਥੇ ਆ ਕੇ ਸੇਵਾ ਕਰ ਰਹੇ ਹੈ।
ਖੁਸ਼ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ। ਇਹੋ ਜਿਹਾ ਹਰ ਜਗ੍ਹਾ ਹੋਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ। ਦੇਖੋ, ਖੁਸ਼ੀ ਹੁੰਦੀ ਹੈ ਜੀ ਜਦੋਂ ਚੰਗੇ ਸੰਸਕਾਰ ਬੱਚਿਆਂ ਨੂੰ ਮਿਲਣ ਤਾਂ ਮਾਂ-ਬਾਪ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਖੁਸ਼ੀ ਹੁੰਦੀ ਹੈ। ਸੋ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ, ਚੰਗੇ ਸੰਸਕਾਰ ਦਿੱਤੇ ਜਾ ਰਹੇ ਆ, ਖਾਸ ਕਰਕੇ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਜੀ ਚੰਗੇ ਬੰਨੇ ਲੈ ਕੇ ਚੱਲਦੇ ਪਏ ਨੇ ਜੀ। ਸੋ ਚਾਹੀਦਾ ਵੀ ਹੈ ਕਿਤੇ ਨਾ ਕਿਤੇ ਹਰੇਕ ਵਿਅਕਤੀ ਦਾ, ਹਰੇਕ ਦਾ ਫਰਜ਼ ਬਣਦਾ ਵਾ ਵੀ ਚੰਗੇ ਸੰਸਕਾਰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਦਿੱਤੇ ਜਾਣ ਜੀ। ਸੋ ਹੋਰ ਵੀ ਕੁਝ ਸੇਵਕ ਹੈਗੇ ਆ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਬਾਬਾ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਭਾਜੀ, ਕਿੱਦਾਂ ਦਾ ਤੁਹਾਨੂੰ?
ਸਭ ਤੋਂ ਵਧੀਆ। ਇੱਕ ਤਾਂ ਬੱਚਿਆਂ ਨੂੰ ਮੰਦਰ ਦੇ ਰਸਤੇ ਲਾਇਆ ਬਾਬਾ ਜੀ ਨੇ, ਇੱਕ ਮੰਦਰ ਦੀ ਬੜੀ ਰੌਣਕ ਲਾਈ ਬਾਬਾ ਜੀ ਨੇ। ਭਾਵੇਂ ਸ਼ਿਵਰਾਤਰੀ ਹੋਏ, ਭਾਵੇਂ ਜਨਮ ਅਸ਼ਟਮੀ ਹੋਏ, ਭਾਵੇਂ ਜਿਹੜਾ ਵੀ ਤਿਉਹਾਰ ਹੈ, ਬੜੀ ਧੂਮਧਾਮ ਨਾਲ ਬਾਬਾ ਜੀ ਮਨਾਉਂਦੇ ਆ। ਮਤਲਬ ਕਿ ਲਾਗੇ ਛਾਗੇ ਪਿੰਡਾਂ 'ਚ ਕਿਤੇ ਇਹੋ ਜਿਹੀ ਰੌਣਕ ਨਹੀਂ ਲੱਗਦੀ ਜੋ ਸਾਡੇ ਪਿੰਡ ਲੱਗਦੀ ਹੈ।
ਸ਼ੋਭਾ ਯਾਤਰਾ ਵੀ ਤੁਹਾਡੇ ਬੜੀ ਵੱਡੀ ਨਿਕਲਦੀ ਕਹਿੰਦੇ ਜੀ।
ਬਿਲਕੁਲ ਬਿਲਕੁਲ, ਪੰਜਾਂ ਪਿੰਡਾਂ 'ਚ ਨਿਕਲਦੀ ਆ, ਮਰਾੜਿਓਂ ਨਿਕਲ ਕੇ ਬਾਇਆ ਬ੍ਰਹਮਪੁਰ ਹੁੰਦੀ ਹੋਈ ਸਮਾਪਤ ਹੁੰਦੀ ਹੈ।
ਹੂੰ ਖਾਸ ਕਰਕੇ ਮੈਂ ਚੀਜ਼ ਚੀਜ਼ ਦੇਖ ਰਿਹਾ ਵੀ ਬੱਚੇ ਜਿਹੜੇ ਨੌਜਵਾਨ ਜਿਹੜੇ ਚੰਗੇ ਰਸਤੇ ਲੱਗੇ ਆ ਜੀ।
ਬਿਲਕੁਲ ਬਿਲਕੁਲ, ਛੋਟਾ ਛੋਟਾ ਬੱਚਾ ਵੀ ਸਵੇਰੇ ਪੰਜ ਵਜੇ ਉੱਠ ਕੇ ਮੰਦਰ ਮਹਾਂ ਜਾਪ 'ਤੇ ਬੈਠਦਾ ਹੈ। ਸਵੇਰੇ ਸਾਢੇ ਚਾਰ ਵਜੇ ਆ ਜਾਂਦੇ ਆ ਸਾਰੇ ਸਾਰੇ ਆਰਤੀ 'ਚ ਬੈਠਦੇ ਆ, ਫਿਰ ਮਹਾਂ ਜਾਪ 'ਚ ਬੈਠਦੇ ਆ ਅਤੇ ਉਸ ਤੋਂ ਬਾਅਦ ਆਰਤੀ ਕਰਕੇ ਆਪਣੇ ਘਰਾਂ ਚਲੇ ਜਾਂਦੇ ਆ।
ਹੂੰ, ਇਤਿਹਾਸਿਕ ਮੰਦਿਰ ਹਨ ਤੁਹਾਡੇ ਜੀ।
ਬਿਲਕੁਲ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਤਲਬ ਕਿ ਐਸੀ ਗੱਦੀ ਕਿਤੇ ਨਹੀਂ ਹੈਗੀ ਸਾਡੇ ਗੁਰਦਾਸਪੁਰ ਡਿਸਟ੍ਰਿਕਟ 'ਚ ਅਤੇ ਬਹੁਤ ਮਤਲਬ ਕਿ ਮਹੱਤਤਾ ਇਹਦੀ। ਜੋ ਚੀਜ਼ ਸਾਡੇ ਨਾਥ ਜੀ ਕੋਲ ਮੰਗੋ, ਉਹ ਦਿੰਦੇ ਆ, ਭਾਵੇਂ ਟਾਈਮ ਲੱਗਦਾ, ਪਰ ਉਹ ਚੀਜ਼ ਸਾਨੂੰ ਮਿਲੇਗੀ ਸੱਚੇ ਮਨ ਨਾਲ ਆਓਗੇ।
ਮਿਲੇਗੀ ਜ਼ਰੂਰ। ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ।
Thank you.
ਸੋ ਦੇਖੋ, ਕਹਿੰਦੇ ਖਾਲੀ ਹੱਥ ਆਉਂਦੇ ਆ ਸ਼ਰਧਾਲੂ ਔਰ ਝੋਲੀਆਂ ਭਰ ਕੇ ਜਾਂਦੇ ਨੇ। ਇਸ ਜਗ੍ਹਾ ਤੋਂ ਕੁਛ ਜੋ ਵੀ ਕੋਈ ਮੰਗੇ ਉਹਨੂੰ ਮਿਲਦਾ ਵਾ ਜੀ। ਸੋ ਅਪਾਰ ਕਿਰਪਾ ਜਿਹੜੀ ਹੈ ਜੀ ਮਹਾਰਾਜ ਦੀ, ਬਾਬਾ ਜੀ ਦੀ, ਭੋਲੇਨਾਥ ਦੀ ਕਿਰਪਾ ਜਿਹੜੀ ਹੈ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ ਜੀ।
ਇਹਦਾ
ਇਹ ਕੀ ਨਾਮ ਆਪਣਾ ਜੀ, ਮੰਦਿਰ ਦਾ ਕੀ ਨਾਮ ਜੀ?
ਹਾਂਜੀ।
ਇਸ ਮੰਦਿਰ ਦਾ ਕੀ ਨਾਮ ਜੀ?
ਇਹਦਾ ਬਾਬਾ ਆਸਨ ਮਰਾੜਾ।
ਬਾਬਾ ਆਸਨ। ਕਿੱਦਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਸੀ?
ਇਹ ਬਾਬਾ ਪੀਰ ਕਰਤਨਾਥ ਜੀ ਦੀ ਜਗ੍ਹਾ ਹੈ ਇੱਥੇ। ਹਾਂਜੀ, ਅਤੇ ਆਪਣੇ ਬਾਬਾ ਜੀ ਨੇ ਬੜਾ ਪ੍ਰੋਗਰਾਮ ਵਧੀਆ ਕੀਤੇ ਦਾ। ਰੋਜ਼ ਲੰਗਰ ਪਾਣੀ ਇੱਥੇ ਚੱਲਦਾ ਆ। ਰਾਤ ਨੂੰ ਮਹਾਂ ਮ੍ਰਿਤੂੰਜੇ ਦਾ ਪਾਠ ਹੁੰਦਾ ਸਵੇਰੇ ਸ਼ਾਮੀ ਇੱਥੇ। ਬਾਕੀ ਸ਼ਿਵਰਾਤਰੀ ਦੀਆਂ ਤਿਆਰੀਆਂ ਚੱਲਦੀਆਂ ਪਈਆਂ, ਝਾਂਕੀ ਨਿਕਲੇਗੀ, ਭੰਡਾਰਾ ਹੋਏਗਾ ਇੱਥੇ, ਸਾਰਾ ਕੁਛ ਕੀਤਾ ਜਾਏਗਾ ਜਿੱਦਾਂ ਅੱਗੇ ਹਰ ਸਾਲ ਕਰਦੇ ਆ, ਉੱਦਾਂ ਹੀ ਪ੍ਰੋਗਰਾਮ ਚੱਲੇਗਾ ਇੱਥੇ ਫਿਰ। ਹਾਂਜੀ।
ਨੌਜਵਾਨ ਬੱਚਿਆਂ ਨੂੰ ਸਹੀ ਰਸਤਾ ਦਿਖਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਦੇਖੋ ਤੁਹਾਡੇ ਸਾਹਮਣੇ ਹੀ ਆ, ਸਾਰੇ ਬੱਚੇ ਬਹੁਤ ਵਧੀਆ ਚੱਲਦੇ ਪਏ ਆ। ਸ਼ਾਮ ਸਵੇਰੇ ਪੰਜ ਵਜੇ ਬੱਚੇ ਚਾਰ ਵਜੇ ਆਉਂਦੇ ਆ ਮਹਾਂ ਮ੍ਰਿਤੂੰਜੇ ਦਾ ਪਾਠ, ਸ਼ਾਮੀ ਵੀ ਪੂਰੇ ਟਾਈਮ 'ਤੇ ਆ ਕੇ ਆਪਣਾ ਪਾਠ ਪੂਜਾ ਕਰਦੇ ਆ।
ਇਸ ਟਾਈਮ 'ਤੇ ਚਲੋ ਲੰਗਰ ਪਾਣੀ ਚੱਲਦਾ, ਸਾਰੇ ਬੱਚੇ ਸ਼ਾਮ ਨੂੰ ਇੱਥੇ ਕਰਦੇ ਆ।
ਤੁਸੀਂ ਤੁਸੀਂ ਖੁਸ਼ ਹੋ ਵੀ ਤੁਹਾਡੇ ਬੱਚੇ ਚੰਗੇ ਬਣੇ ਲੱਗੇ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਕਿ ਇੱਥੇ ਬੱਚੇ ਵੀ ਸੇਵਾ 'ਤੇ ਲੱਗੇ ਅਤੇ ਸਾਡੀ ਵੀ ਸੇਵਾ ਲੱਗੀ ਦੀ ਇੱਥੇ ਸਾਰਿਆਂ ਦੀ, ਜਿੰਨੀਆਂ ਵੀ ਮਾਈਆਂ ਇੱਥੇ ਸਾਰਿਆਂ ਦੀ ਸੇਵਾ ਲੱਗੀ ਦੀ ਇੱਥੇ।
ਠੀਕ। ਬਾਬਾ ਜੀ ਬਹੁਤ ਸੋਹਣਾ ਕੰਮ ਕਰ ਰਹੇ ਨੇ।
ਹਾਂਜੀ ਹਾਂਜੀ, ਬਾਬਾ ਜੀ ਬਹੁਤ ਵਧੀਆ ਕੰਮ ਕਰ ਰਹੇ, ਕਿਉਂਕਿ ਬਾਬਾ ਜੀ ਇਸ ਟਾਈਮ 'ਤੇ ਠੀਕ ਵੀ ਨਹੀਂ ਹੈਗੇ, ਉਹ ਜਰਾ ਕੁ ਡਿੱਗ ਗਏ ਦੇ ਆ, ਤਾਂ ਵੀ ਉਹਨਾਂ ਨੇ ਸਾਰਾ ਪ੍ਰੋਗਰਾਮ ਆਪਣੇ ਸਿਰ 'ਤੇ ਕਰਨ ਡੇ ਇਸ ਵੇਲੇ।
ਠੀਕ।
ਹਾਂਜੀ।
ਰਾਮ ਰਾਮ।
ਰਾਮ ਰਾਮ ਜੀ।
ਹੋ ਜੀ।
ਅਸੀਂ ਕਹਾਂਗੇ ਬਹੁਤ ਵਧੀਆ ਬਾਬਾ ਜੀ ਪ੍ਰੋਗਰਾਮ ਕਰ ਰਹੇ ਆ। ਸੇਵਾ ਬਹੁਤ ਹੈ ਬੱਚੇ ਮੰਦਰ ਦੀ ਸੇਵਾ ਬਹੁਤ ਵਧੀਆ ਹੋਏ ਕਰਦੀ ਹੈ। ਬ ਬੱਚਿਆਂ ਨੂੰ ਵੀ ਸ਼ਿਕਸ਼ਾ ਚੰਗੀ ਦਿੱਤੀ ਜਾਇਆ ਕਰਦੀ ਹੈ। ਇਸ ਕਰਕੇ
ਖੁਸ਼ ਹੋ ਤੁਸੀਂ ਜੀ ਕਿ ਬੱਚੇ ਚੰਗੇ ਬਣੇ ਲੱਗੇ ਜੀ?
ਹਾਂਜੀ, ਅਸੀਂ ਬਹੁਤ ਖੁਸ਼। ਹਾਂਜੀ, ਬਹੁਤ ਖੁਸ਼ ਹਾਂ।
ਠੀਕ।
ਸਾਡੇ ਮੰਦਰ ਵਿੱਚ ਜਿੱਦਾਂ ਦੀਆਂ ਰੌਣਕਾਂ ਲੱਗੀ ਦੀਆਂ, ਇੱਦਾਂ ਦੀਆਂ ਲੱਗੀਆਂ ਰਹਿਣ। ਇਹ ਰੌਣਕਾਂ ਸਾਡੇ ਬਾਬਾ ਜੀ ਨਾਲ ਹੀ ਨੇ ਸਾਰੀਆਂ। ਸਾਡੇ ਬਾਬਾ ਜੀ ਜਦੋਂ ਦੇ ਆਏ ਦੇ ਇੱਥੇ ਇਸ ਮੰਦਰ ਵਿੱਚ, ਇੰਨਾ ਵਧੀਆ ਕਰਨ ਦੇ ਆ ਬੱਚਿਆਂ ਵਾਸਤੇ ਵੀ, ਬਜ਼ੁਰਗਾਂ ਵਾਸਤੇ ਵੀ, ਜਵਾਨਾਂ ਵਾਸਤੇ ਵੀ ਬਹੁਤ ਵਧੀਆ। ਮਤਲਬ ਕਿ ਉਹਨਾਂ ਨੇ ਕੀਤਾ, ਇੱਥੇ ਤਰੱਕੀ ਕੀਤੀ ਹੈ। ਜੋ ਵੀ ਮੰਦਰ ਹੈ, ਸਾਰੀ ਤਰੱਕੀ ਬਾਬਾ ਜੀ ਦੇ ਨਾਲ ਹੀ ਹੋਈ ਹੈ।
ਮੈਂ ਦੇਖ ਰਿਹਾ ਛੋਟੇ ਛੋਟੇ ਬੱਚੇ ਜਿਹੜੇ ਜੀ ਉਹ ਰੱਬ ਦਾ ਨਾਮ ਲੈ ਰਹੇ, ਭਗਵਾਨ ਦਾ ਨਾਮ ਜਪ ਰਹੇ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕਿ ਛੋਟੇ ਛੋਟੇ ਬੱਚੇ ਇਸ ਲਾਈਨ 'ਤੇ ਲੱਗੇ ਦੇ ਆ ਕਿ ਉਹਨਾਂ ਨੂੰ ਸਵੇਰੇ ਸ਼ਾਮ ਇੱਧਰ ਨੂੰ ਦੌੜ ਰਹਿੰਦੀ ਹੈ ਕਿ ਅਸੀਂ ਮੰਦਰ ਜਾਣਾ, ਅਸੀਂ ਮੰਦਰ ਜਾਣਾ। ਸਕੂਲੋਂ ਆਉਂਦੇ ਆ ਅਤੇ ਆ ਕੇ ਅਤੇ ਇੱਧਰ ਨੂੰ ਆ ਜਾਂਦੇ ਆ ਟਾਈਮ ਦੇ ਟਾਈਮ।
ਅੱਜ ਕੱਲ੍ਹ ਜਿਸ ਤਰ੍ਹਾਂ ਦੇਖਣ ਨੂੰ ਮਿਲਦਾ ਵੀ ਬੱਚੇ ਨਸ਼ਿਆਂ ਦੇ ਵਿੱਚ ਪਏ ਦੇ ਆ, ਪਰ ਤੁਹਾਡੇ ਮੈਂ ਦੇਖ ਰਿਹਾ ਪਿੰਡ 'ਚ ਬਹੁਤ ਵਧੀਆ ਬਾਬਾ ਜੀ ਨੇ ਕੀਤਾ ਕੰਮ।
ਬਹੁਤ ਵਧੀਆ, ਬਹੁਤ ਹੀ ਵਧੀਆ, ਬਸ ਇੱਦਾਂ ਚੱਲਿਆ ਰਹੇ ਤਾਂ ਬੜਾ ਵਧੀਆ ਸਾਡੇ ਪਿੰਡ 'ਚ।
ਬੱਚਿਆਂ ਨੂੰ ਬੁਰਾਈਆਂ 'ਚ ਕਿਹੜੇ ਚੰਗੇ ਬੰਨੇ ਲਾ ਰਹੇ ਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵਧੀਆ, ਚੰਗਾ।
ਤੁਸੀਂ ਖੁਸ਼ ਹੋ? ਮਾਂ ਬਾਪ ਖੁਸ਼ ਨੇ ਜੀ?
ਮਾਵਾਂ ਨੂੰ ਹੋਰ ਕੀ ਚਾਹੀਦਾ ਪੁੱਤਰ? ਇਸ ਤੋਂ ਚੰਗਾ ਮਾਵਾਂ ਵਾਸਤੇ ਹੋਰ ਕੀ ਹੋ ਸਕਦਾ? ਇਹੀ ਹੈ ਸਾਰਾ ਕੁਛ। ਹਾਂਜੀ।
ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਬਾਬਾ ਜੀ ਨੇ ਬਹੁਤ ਵਧੀਆ ਮੰਦਰ ਵਿੱਚ ਰੌਣਕਾਂ ਲਾਈਆਂ ਨੇ, ਬੱਚਿਆਂ ਨੂੰ ਚੰਗੀ ਸ਼ਿਕਸ਼ਾ ਮਿਲਦੀ ਹੈ ਇੱਥੇ। ਹਾਂਜੀ, ਬੱਚੇ ਇੱਥੇ ਸਵੇਰੇ ਪੰਜ ਵਜੇ ਪ੍ਰਭਾਤ ਫੇਰੀ ਵੀ ਨਿਕਲਦੀ ਹੈ, ਸ਼ਿਵਰਾਤਰੀ ਤੱਕ ਨਿਕਲੇਗੀ। ਬਾਰਾਂ ਬਾਰਾਂ ਫਰਵਰੀ ਤੋਂ ਸ਼ੁਰੂ ਹੋਈ ਅਤੇ ਪੱਚੀ ਅਪ੍ਰੈਲ ਤੱਕ ਨਿ ਪੱਚੀ ਫਰਵਰੀ ਤੱਕ ਨਿਕਲੇਗੀ। ਹਾਂਜੀ।
ਮਹਾਸ਼ਿਵਰਾਤਰੀ ਉਤਸਵ ਮਨਾਇਆ ਜਾਂਦਾ ਧੂਮਧਾਮ ਨਾਲ ਇੱਥੇ।
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ।
ਜਿਹੜੇ ਬੱਚੇ ਚੰਗੇ ਬੰਨੇ ਲਗਾਏ ਬਾਬਾ ਜੀ ਨੇ, ਕੀ ਕਹੋਗੇ?
ਹਾਂਜੀ, ਹਾਂ, ਬੱਚੇ ਬਾਬਾ ਜੀ ਨੇ ਬਹੁਤ ਵਧੀਆ ਕੰਮ ਬੱਚਿਆਂ ਨੂੰ ਅੱਛੀ ਸ਼ਿਕਸ਼ਾ ਦਿੱਤੀ ਹੈ ਕਿ ਇਹ ਚੰਗੇ ਪਾਸੇ ਲੱਗੇ ਨੇ। ਹਾਂਜੀ, ਨਸ਼ਿਆਂ ਤੋਂ ਦੂਰ ਰਹਿਣਗੇ।
ਖੁਸ਼ ਹੋ ਤੁਸੀਂ ਜੀ?
ਹਾਂਜੀ ਜੀ, ਬਹੁਤ ਖੁਸ਼ ਹਾਂ ਜੀ।
ਸੋ ਬਾਬਾ ਜੀ ਸਾਡੇ ਨਾਲ ਨੇ ਜੀ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਜ਼ਿਆਦਾ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਬਾਬਾ ਜੀ, ਮਹਾਸ਼ਿਵਰਾਤਰੀ ਉਤਸਵ ਜਿਹੜਾ ਤੁਹਾਡੇ ਮੈਂ ਦੇਖਿਆ ਵੀ ਹਰ ਸਾਲ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ, ਸੋ ਇਸ ਵਾਰੀ ਵੀ ਜਿਹੜਾ ਵਾ ਤਿਆਰੀਆਂ ਚੱਲਦੀਆਂ ਪਈਆਂ ਜੀ, ਔਰ ਕਿਸ ਤਰੀਕੇ ਨਾਲ ਤੁਹਾਡਾ ਪ੍ਰੋਗਰਾਮ ਸਾਰਾ ਰਹੇਗਾ ਜੀ?
ਹਾਂਜੀ, ਪਹਿਲੇ ਤੇ ਓਮ ਸ਼ਿਵ ਗੋਰਖਨਾਥ ਨਮः। ਆਦੇਸ਼ ਦੇਸ਼ ਸਿੱਧ ਬਾਬਾ ਪੀਰ ਰਤਨ ਜੀ ਮਹਾਰਾਜ ਕੋ ਆਦੇਸ਼ ਦੇਸ਼। ਇਹ ਸਾਡੇ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਬਾਰਾਂ ਤਰੀਕ ਤੋਂ ਪੂਰਨਮਾਸ਼ੀ ਵਾਲੇ ਦਿਨ ਦੇ ਸ਼ੁਰੂ ਹੋ ਚੁੱਕਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲੇ ਸਵੇਰੇ ਸਾਢੇ ਚਾਰ ਵਜੇ ਦੀ ਆਰਤੀ ਤੇ ਬਾਅਦ ਮਹਾਂਮੰਤਰ ਦਾ ਜਾਪ ਬੱਚੇ ਜਿਹੜੇ ਕਰਦੇ ਆ ਔਰ ਉਸ ਤੋਂ ਬਾਅਦ ਪ੍ਰਭਾਤ ਫੇਰੀ ਮਾਈਆਂ ਦਾਈਆਂ ਸਾਰੀਆਂ ਜਿਹੜੀਆਂ ਉਹ ਪ੍ਰਭਾਤ ਫੇਰੀ ਚਲਦੀ ਹੈ।
ਜੀ।
ਔਰ ਪ੍ਰਭਾਤ ਫੇਰੀ ਜਿਹੜੀ ਹੈ ਉਹ ਛੇ ਵਜੇ ਵਾਪਸ ਆਉਂਦੀ ਹੈ। ਇਹ ਪ੍ਰੋਗਰਾਮ ਜਿਹੜਾ ਹੈ ਨਾ ਸਾਡਾ ਪੱਚੀ, ਛੱਬੀ, ਸਤਾਈ ਜਿਹੜਾ ਹੈ ਇਹ ਮੈਨ ਹੈ, ਮੈਨ ਚੱਲੇਗਾ। ਪੱਚੀ ਤਰੀਕ ਨੂੰ ਰਾਤ ਨੂੰ ਰਾਧਾ ਕ੍ਰਿਸ਼ਨ ਗੁਣਗਾਨ ਦੀਨਾ ਨਗਰ ਤੋਂ ਪਾਰਟੀ ਆ ਰਹੀ ਹੈ, ਡਾਕਟਰ ਅਮਨ ਜੀ ਇਹਦਾ ਗੁਣਗਾਨ ਕਰਨਗੇ, ਜੋ ਕਿ ਅੱਠ ਤੋਂ ਬਾਰਾਂ ਤੱਕ ਇਹਦਾ ਪ੍ਰੋਗਰਾਮ ਰਹੇਗਾ।
ਹੂੰ।
ਔਰ ਉਸ ਤੋਂ ਬਾਅਦ ਜਿਹੜੀ ਹੈ ਸਵੇਰੇ ਸ਼ੋਭ ਯਾਤਰਾ, ਵੱਡੀ ਸ਼ੋਭ ਯਾਤਰਾ ਜਿਹੜੀ ਨਿਕਾਲੀ ਜਾਣੀ ਹੈ।
ਬੜੀ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਬਾਬਾ।
ਬਹੁਤ ਵਿਸ਼ਾਲ ਸ਼ੋਭ ਯਾਤਰਾ ਜਿਹੜੀ ਨਿਕਾਲੀ ਜਾਣੀ ਹੈ।
ਹੂੰ।
ਔਰ ਜਿਹੜੀ ਕਿ ਇੱਥੇ ਦਬੁਰਜੀ, ਆਪਣਾ ਮਰਾੜਾ ਔਰ ਫਿਰ ਚੰਡੀਗੜ੍ਹ, ਮਕੋੜਾ, ਚੌਕਰਾ, ਬੰਮਣੀ, ਬ੍ਰਹਮਪੁਰ, ਰਾਮਪੁਰ ਆਉਂਦੀ ਹੁੰਦੀ ਦੋਦਮਾ, ਦੋਦਮਾ ਤੋਂ ਫਿਰ ਪਿੰਡੀ ਹੁੰਦੇ ਹੋਏ ਅਤੇ ਫਿਰ ਦੁਬਾਰਾ ਮਰਾੜੇ ਜਿਹੜੀ ਇਹ ਪਹੁੰਚਣੀ ਹੈ, ਸ਼ਾਮ ਤੱਕ ਪਹੁੰਚੇਗੀ।
ਠੀਕ ਹੈ ਜੀ।
ਸਵੇਰੇ ਚਾਲੂ ਹੋਣੀ ਹੈ ਔਰ ਸ਼ਾਮ ਨੂੰ ਇਹ ਪਹੁੰਚਣੀ ਹੈ।
ਹੂੰ।
ਔਰ ਉਸ ਤੋਂ ਬਾਅਦ ਜਿਹੜੀ ਹੈ ਰਾਤ ਨੂੰ ਚਾਰ ਪੂਜਾ, ਸ਼ਿਵ ਜੀ ਮਹਾਰਾਜ ਦੀਆਂ ਜਿਹੜੀਆਂ ਚਾਰ ਪੂਜਾ ਹੈ, ਇਹ ਚਾਰੇ ਪੂਜਾ ਜਿਹੜੀਆਂ ਹੈ ਵਿਸਤਾਰ ਨਾਲ ਚੱਲਣੀਆਂ ਹੈ।
ਹੂੰ। ਜੀ।
ਅਤੇ ਉਸ ਤੋਂ ਬਾਅਦ ਸਤਾਈ ਤਰੀਕ ਨੂੰ ਜਿਹੜਾ ਹੈ ਉਹ ਫਿਰ ਝੰਡਾ ਪੂਜਨ ਹੋਣਾ ਹੈ।
ਜੀ।
ਝੰਡਾ ਪੂਜਨ ਹੋ ਕੇ ਰੋਡ ਦਾ ਭੋਗ ਲੱਗਣਾ ਹੈ।
ਹੂੰ।
ਰੋਡ ਦਾ ਭੋਗ ਲਾ ਕੇ ਅਤੇ ਫਿਰ ਜਿਹੜਾ ਹੈ ਭੰਡਾਰਾ ਵਿਸਤਾਰ ਨਾਲ ਜਿਹੜਾ ਨਾ ਕੀਤਾ ਜਾਏਗਾ।
ਹੂੰ।
ਅਤੇ ਇਹ ਸਾਡਾ ਸਾਰਾ ਹੀ ਸਿਸਟਮ ਇਸ ਤਰੀਕੇ ਨਾਲ ਸਾਰਾ।
ਬਾਬਾ ਜੀ, ਮੈਂ ਜਿਹੜੀ ਖਾਸ ਚੀਜ਼ ਦੇਖ ਰਿਹਾ ਵਾ, ਇਲਾਕੇ ਦੇ ਲੋਕ ਵੀ ਕਹਿ ਰਹੇ ਆ ਵੀ ਨੌਜਵਾਨ ਬੱਚਿਆਂ ਨੂੰ ਤੁਸੀਂ ਸਹੀ ਰਸਤਾ ਦਿਖਾ ਰਹੇ ਹੋ ਜੀ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਤਾਂ ਪੰਜਾਬ ਦੇ ਹਾਲਾਤ ਕੀ ਨੇ ਜੀ, ਨ- ਬੱਚੇ ਨਸ਼ੇ ਦੇ ਵਿੱਚ ਫਸੇ ਆ, ਪਰ ਤੁਸੀਂ ਚੰਗਾ ਰਸਤਾ ਦੇ ਰਹੇ ਹੋ ਬੱਚਿਆਂ ਨੂੰ।
ਦੇਖੋ ਜੀ, ਐਸਾ ਹੈ, ਇਸ ਸਥਿਤੀ ਨੂੰ ਦੇਖਦੇ ਹੋਏ, ਕਿਉਂਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਇਹ, ਕਿਉਂਕਿ ਬਾਰਡਰ ਏਰੀਆ ਹੈ ਔਰ ਤਕਰੀਬਨ ਬੱਚੇ ਜਿਹੜੇ ਹੈ ਸਾਰੇ ਇਹ ਨਸ਼ੇ 'ਚ ਡੁੱਬੇ ਜਾ ਰਹੇ ਆ ਔਰ ਕੋਈ ਕਿਤੇ ਉਹਦੀ ਸੁਸਾਇਟੀਆਂ, ਕਿਸੇ ਦੀ ਸੁਸਾਇਟੀ ਗਲਤ ਹੈ, ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਬੱਚਾ ਫਸ ਜਾਂਦਾ ਹੈ।
ਜੀ। ਹੂੰ। ਬਿਲਕੁਲ ਜੀ।
ਅਤੇ ਇਸ ਕਰਕੇ ਬੱਚੇ ਨੂੰ ਇੱਕੋ ਗੱਲ ਸਮਝਾਈਦੀ ਹੈ ਕਿ ਬੇਟਾ ਇਹ ਰਸਤਾ ਹੈ, ਦੋ ਰਸਤੇ ਹੈ, ਜਿਹੜਾ ਮਰਜ਼ੀ ਚੁਣ ਲੈ। ਅਗਰ ਜ਼ਿੰਦਗੀ ਨੂੰ ਬਣਾਉਣਾ ਹੈ ਤਾਂ ਇਸ ਰਸਤੇ ਨੂੰ ਆ ਜਾ, ਜੇ ਅਗਰ ਜ਼ਿੰਦਗੀ ਨੂੰ ਵਿਗਾੜਨਾ ਤਾਂ ਫਿਰ ਤੇਰੀ ਇੱਛਾ ਹੈ, ਫਿਰ ਉਹਨੂੰ ਕੁਛ ਨਹੀਂ ਕਰ ਕਰ ਸਕਦੇ ਹੈ।
ਹੂੰ।
ਠੀਕ ਹੈ, ਸਾਡੇ ਕੋਲ ਇੱਕ ਇਹੀ ਤਰੀਕਾ ਹੈ ਕਿ ਅਸੀਂ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਲਾਈਏ, ਪਰਮਾਤਮਾ ਦੀ ਤਰਫ ਲਾਈਏ, ਤਾਂ ਕਿ ਉਹਨਾਂ ਦਾ ਆਪਣਾ ਜੀਵਨ ਜਿਹੜਾ ਹੈ ਥੋੜ੍ਹਾ ਬਹੁਤ ਸੁਧਰ ਸਕੇ।
ਜੀ।
ਅਤੇ ਇਹ ਬੱਚਿਆਂ ਦੀ ਜਿਹੜੀ ਹੈ ਬਹੁਤ ਹੀ ਇਹ ਹੈ ਔਰ ਇਤਨੇ ਮਿਹਨਤੀ ਬੱਚੇ, ਔਰ ਅੱਜ ਦਿਨ ਤੱਕ ਇਸ ਨਗਰ ਜੈਸਾ ਨਗਰ ਮੈਂਨੇ ਨਹੀਂ ਦੇਖਿਆ।
ਹੂੰ।
ਮੇਰੇ ਕੋ ਵੀ ਚਾਲੀ ਪੰਤਾਲੀ ਸਾਲ ਜਿਹੜੇ ਹੈ ਨਾ ਸਾਧੂ ਸਮਾਜ ਦੇ ਵਿੱਚ ਹੋ ਗਏ ਹੈ, ਔਰ ਇਹ ਐਸਾ ਨਗਰ ਔਰ ਐਸੇ ਬੱਚੇ
ਹੂੰ। ਹੂੰ।
ਇਹ ਕਦੀ ਮੈਂ ਦੇਖਣ 'ਚ ਨਹੀਂ ਆਇਆ। ਇਹ ਪਹਿਲੀ ਵਾਰ ਹੈ ਕਿ ਜਿਹੜਾ ਇਤਨਾ ਨਗਰ ਦਾ ਸਾਥ ਵੀ ਦੇਖਿਆ ਹੈ ਔਰ ਬੱਚੇ ਜਿਹੜੇ ਹੈ ਔਰ ਅੱਛੇ ਲਾਈਨ ਨੂੰ ਲੱਗ ਰਹੇ ਆ।
ਹੂੰ। ਬੱਚ- ਬੱਚੇ ਵੀ ਬਾਬਾ ਜੀ ਦੇਖ ਰਹੇ ਵੀ ਸੰਸਕਾਰੀ ਬੱਚੇ ਆ ਸਾਰੇ ਜੀ।
ਵੱਧ ਤੋਂ ਵੱਧ ਸੰਸਕਾਰੀ ਬੱਚੇ ਹੈ, ਸਭ ਨੇ ਸੰਸਕਾਰ ਦੇ ਨਾਲ ਚੱਲ ਰਹੇ ਹੈ।
ਹੂੰ।
ਜਿੱਦਾਂ ਤੁਸੀਂ ਦੇਖਿਆ ਹੈ ਕਿ ਬੱਚੇ ਨੇ ਸਾਰਿਆਂ ਨੇ ਧੋਤੀਆਂ ਪਹਿਨੀਆਂ ਹੈ, ਸਿਰ 'ਤੇ ਕੱਪੜਾ ਹੁੰਦਾ ਹੈ ਅਤੇ ਹਰ ਇੱਕ ਤਰੀਕੇ ਉਹ ਜਿਹੜਾ ਪੂਰਾ ਸੰਸਕਾਰ ਹੈ।
ਹੂੰ। ਬਿਲਕੁਲ ਜੀ। ਬਾਬਾ ਜੀ, ਸਵੇਰੇ ਸ਼ਾਮ ਮਹਾਮ੍ਰਿਤੁੰਜੇ ਜਾਪ ਹੁੰਦਾ ਜੀ?
ਹਾਂਜੀ, ਸਵੇਰੇ ਸਾਢੇ ਚਾਰ ਵਜੇ ਸ਼ੁਰੂ ਹੋ ਜਾਂਦਾ ਹੈ ਔਰ ਔਰ ਇਹ ਅੱਧੇ ਘੰਟੇ ਦਾ ਚੱਲਦਾ ਹੈ ਆਰਤੀ ਤੋਂ ਬਾਅਦ।
ਹੂੰ ਹੂੰ ਇਹਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਜੀ?
ਇਹ ਕੋਈ ਵੀ ਸ਼ਾਮਲ ਹੋ ਸਕਦਾ ਹੈ।
ਹੂੰ
ਠੀਕ ਹੈ, ਕੋਈ ਬੱਚਾ ਹੋ, ਕੋਈ ਵੀ ਹੋ, ਕਿਸੇ ਵੀ ਤਰੀਕੇ ਦਾ ਕੋਈ ਵੀ ਹੋ, ਬੁੱਢਾ, ਨੌਜਵਾਨ, ਜੋ ਕੋਈ ਵੀ ਕੋਈ ਵੀ ਕਰ ਸਕਦਾ ਹੈ, ਬੈਠ ਸਕਦਾ।
ਹੂੰ ਔਰ ਜਿਹੜਾ ਸਵੇਰੇ ਪ੍ਰਭਾਤ ਫੇਰੀਆਂ ਮਹਿਲਾਵਾਂ ਵੱਲੋਂ ਕੱਢੀ ਜਾਂਦੀ ਜੀ?
ਮਹਿਲਾਵਾਂ ਹੈ, ਪੁਰਸ਼ ਵੀ ਆ ਜਾਂਦੇ ਹੈ, ਹਾਂ, ਸਾਰੇ ਇਲਾਕੇ ਦੇ ਆ ਜਾਂਦੇ।
ਸਾਰੇ ਇਲਾਕੇ ਦੇ ਲੋਕ? ਠੀਕ ਹੈ ਜੀ। ਬਾਬਾ ਜੀ, ਮਹਾਂ ਸ਼ਿਵਰਾਤਰੀ ਤੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਪੀਲ ਇਹਨਾਂ ਨੂੰ ਇਹ ਕਰਦੇ ਹਾਂ ਕਿ ਵੀ ਅੱਛੇ ਇਹਦੀ ਸਾਰਾ ਸਾਡੇ ਭਗਵਾਨ ਸ਼ਿਵ ਦੇ ਅੱਗੇ ਪ੍ਰਾਰਥਨਾ ਇਹ ਕਰਦੇ ਹਾਂ ਕਿ ਇਸ ਜਿਹੜਾ ਨਗਰ ਹੈ ਇਹਨੂੰ ਸਦਬੁੱਧੀ ਬਖਸ਼ਿਸ਼ ਕੀਤੀ ਜਾਏ, ਇਹਨਾਂ ਬੱਚਿਆਂ ਨੂੰ ਸਦਬੁੱਧੀ ਬਖਸ਼ਿਸ਼ ਹੋਵੇ ਔਰ ਅੱਛੀ ਇਹਨਾਂ ਨੂੰ ਕੋਈ ਲਾਈਨ ਦਿੱਤੀ ਜਾਏ ਤਾਂ ਕਿ ਇਸ ਏਰੀਏ ਦਾ ਉਧਾਰ ਹੋ ਸਕੇ।
ਹੂੰ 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 ਔਰ ਸ਼ਿਵਰਾਤਰੀ ਵਾਲੇ ਦਿਨ ਸ਼ੋਭਾ ਯਾਤਰਾ ਬਾਬਾ ਜੀ ਕਿੰਨੇ ਵਜੇ ਸ਼ੁਰੂ ਹੋਣੀ ਹੈ ਜੀ? ਉਸ ਹਿਸਾਬ ਨਾਲ ਅਸੀਂ ਇਲਾਕੇ ਦੇ ਲੋਕਾਂ ਨੂੰ ਵੀ ਕਹਿ ਦਈਏ ਸਾਰੇ ਇਸ 'ਚ ਵੱਧ ਚੜ੍ਹ ਕੇ ਸ਼ਾਮਿਲ ਹੋਣ ਜੀ।
ਇਹ ਨੌ ਵਜੇ ਜਿਹੜੀ ਹੈ ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਨਿਕਲ ਜਾਣੀ ਹੈ, ਨੌ ਸਾਢੇ ਨੌ ਸ਼ੁਰੂ ਹੋ ਜਾਣੀ ਹੈ ਅਤੇ ਜਿਹੜੀ ਕਿ ਚਾਰ ਪੰਜ ਵਜੇ ਤੱਕ, ਚਾਰ ਵਜੇ ਤੱਕ ਜਿਹੜੀ ਹੈ ਨਾ ਘੁੰਮ ਕੇ ਵਾਪਸ ਫਿਰ ਦੁਬਾਰਾ ਫਿਰ ਦੁਬਾਰਾ ਜਿਹੜੇ ਮਰਾੜੇ ਪਹੁੰਚਦੀ ਹੈ।
ਸ਼ੁਰੂ ਹੋ ਜਾਣੀ। ਠੀਕ ਹੈ ਜੀ। ਵੱਜ ਜਾਂਦੇ ਆ। ਠੀਕ ਠੀਕ ਹੈ ਜੀ, ਕਿਉਂਕਿ ਵਿਸ਼ਾਲ ਵੱਡੀ ਸ਼ੋਭਾ ਯਾਤਰਾ ਹੁੰਦੀ ਹੈ ਨਾ ਜੀ।
ਹਾਂਜੀ, ਵਿਸ਼ਾਲ ਹੁੰਦੀ ਹੈ, ਜਿਹਦੇ ਜਿਹੜੇ ਬੜੇ ਰਥ ਹੁੰਦੇ ਆ, ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਬੱਚੇ ਸਾਰੇ ਇਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਮਹਾਂਮ੍ਰਿਤੁੰਜੇ ਦੇ ਵਿੱਚ ਜਾਪ ਦੇ ਵਿੱਚ ਬੱਚੇ ਬੈਠੇ ਹੈ, ਇਹ ਇਹਨਾਂ ਦੀ ਪੋਜੀਸ਼ਨ ਇਹੀ ਹੁੰਦੀ ਹੈ, ਕਿਉਂਕਿ ਉੱਥੇ ਵੀ ਇਹਨਾਂ ਦੀ ਕੋਈ ਹਲਚਲ ਨਹੀਂ ਹੁੰਦੀ ਹੈ।
ਹੂੰ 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 ਹੂੰ
ਉਸੇ ਤਰੀਕੇ ਦੇ ਜੇ ਬਿਲਕੁਲ ਸੰਸਕਾਰ ਇਹਦੇ ਐਸੇ ਹੈ ਕਿ ਡਿਸਪਲਿਨ ਨਾਲ ਚੱਲਦੇ ਹੈ।
ਡਿਸਿਪਲਿਨ ਨਾਲ ਸਾਰਾ ਚੱਲਦੇ।
ਔਰ ਸਾਨੂੰ ਕਿਸੇ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈ ਕਿ ਅਸੀਂ ਕਿਸੇ ਨੂੰ ਕੁਛ ਕਹਿਣਾ ਹੈ ਜਾਂ ਕੁਛ ਕਰਨਾ ਹੈ, ਮਤਲਬ ਆਪਣੇ ਆਪ ਹੀ ਬੱਚੇ ਜਿਹੜਾ ਨਾ ਇੱਕ ਦੂਸਰੇ ਨੂੰ ਗਾਈਡ ਕਰਦੇ ਹੈ।
ਹੂੰ ਹੂੰ ਤੁਹਾਡੇ ਬਾਬਾ ਜੀ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਇੱਥੇ ਵੀ ਕਿਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਲਿਆ ਜਾਂਦਾ, ਨਾ ਫੋਰਸ ਦਾ ਪ੍ਰਬੰਧ ਲਿਆ ਜਾਂਦਾ ਜੀ, ਸਾਰਾ ਆਪੇ ਤਾਲਮੇਲ ਸਾਰਾ।
ਨਹੀਂ, ਇਸ ਸਾਡਾ ਇਹ ਜਿਹੜੇ ਬੱਚੇ, ਇਹੀ ਸਾਡੀ ਫੋਰਸ ਹੈ, ਇਹੀ ਸਾਡਾ ਸੰਸਾਰ ਹੈ ਅਤੇ ਇਹੀ ਸਾਡਾ ਸਭ ਕੁਛ ਹੈ। ਸਾਨੂੰ ਕਿਸੇ ਫੋਰਸ ਦੀ ਜ਼ਰੂਰਤ ਨਹੀਂ ਹੈ, ਸਾਨੂੰ ਨਹੀਂ ਕੋਈ ਨਹੀਂ, ਇਹੀ ਸਾਡੇ ਬੋਡੀਗਾਰਡ ਹੈ, ਬਸ ਇਹੀ ਸਭ ਕੁਛ ਹੈ।
ਵਾਹ ਜੀ। ਹੂੰ ਵਾਹ ਜੀ ਵਾਹ।
ਹਾਂਜੀ।
ਸੋ ਇਹ ਗੱਲਬਾਤ ਕਰ ਰਹੇ ਸੀ ਬਾਬਾ ਜੀ ਨਾਲ ਜੀ, ਬਹੁਤ ਵਧੀਆ ਵਿਚਾਰ ਬਾਬਾ ਜੀ ਨੇ ਦਿੱਤੇ ਆਪਣੇ। ਔਰ ਮਹਾਸ਼ਿਵਰਾਤਰੀ ਉਤਸਵ ਜਿਹੜਾ ਜੀ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਵਾ ਔਰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਇਲਾਕੇ 'ਚ ਕੱਢੀ ਜਾਂਦੀ ਹੈ ਜੀ। ਸੋ ਸ਼ੋਭਾ ਯਾਤਰਾ ਵੀ ਦੇਖਣ ਵਾਲੀ ਹੁੰਦੀ ਆ, ਤੁਸੀਂ ਜ਼ਰੂਰ ਪਹੁੰਚਿਓ ਔਰ ਦਰਬਾਰ ਤੇ ਵੀ ਜ਼ਰੂਰ ਆਇਓ। ਇਤਿਹਾਸਿਕ ਦਰਬਾਰ ਆ ਜੀ, ਪ੍ਰਾਚੀਨ ਜਿਹੜਾ ਇਹ ਮੰਦਿਰ ਆ। ਸੋ ਜ਼ਰੂਰ ਇੱਥੇ ਆਇਓ, ਖਾਲੀ ਹੱਥ ਸ਼ਰਧਾਲੂ ਹੁੰਦੇ ਨੇ, ਝੋਲੀਆਂ ਭਰ ਭਰ ਕੇ ਜਾਂਦੇ ਆ ਜੀ। ਸੋ ਆ ਕੇ ਇੱਥੇ ਮੱਥਾ ਟੇਕਿਓ ਔਰ ਸ਼ਿਵਰਾਤਰੀ ਮਹਾ ਉਤਸਵ 'ਚ ਜ਼ਰੂਰ ਸ਼ਾਮਲ ਹੋਇਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।